ਧੰਨ ਵਾਹਿਗੁਰੂ ਸਾਹਿਬ ਜੀਓ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਪੰਜਵਾਂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾ ਭਉ ਕੇਹਾ ਕਾੜਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਰੂਹਾਨੀਅਤ ਦੇ ਭੰਡਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਗੁਰੂ ਨੇ ਅਪਾਰ ਬਖਸ਼ਿਸ਼ ਕਰਕੇ ਆਪਣੇ ਚਰਨਾਂ ਨਾਲ ਜੁੜਨ ਦਾ ਸੁਭਾਗ ਸਮਾਂ ਬਖਸ਼ਿਆ। ਨਿਤਨੇਮ ਬਾਣੀਆਂ ਦੇ ਨਾਲ ਜੁੜ ਰਹੇ ਸਾਂ। ਆਓ ਚੱਲ ਰਹੀ ਲੜੀਵਾਰ ਵਿਚਾਰ ਦੇ ਨਾਲ ਜੁੜਨ ਤੋਂ ਪਹਿਲਾਂ ਮਨੋਬਿਰਤੀਆਂ ਇਕਾਗਰ ਕਰਦੇ ਹੋਏ ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਗੁਰੂ ਅਰਜਨ ਸਾਹਿਬ ਜੀ ਨੇ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਗੁਰੂ ਨੂੰ ਕਿੰਨਾ ਵੱਡਾ ਦਰਜਾ ਦਿੱਤਾ, ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਮਝਾਇਆ, ਮਾਲਕ ਕਿੱਥੇ ਕਿੱਥੇ ਤੇ ਕਿਸ ਤਰ੍ਹਾਂ ਤੇਰਾ ਸਾਥ ਦਿੰਦਾ ਹੈ। ਇਨਸਾਨ ਸੰਸਾਰ ਵਿੱਚ ਨਾ ਆਪਣੇ ਕਰੀਬੀ ਕੁਛ ਕੁ ਰਿਸ਼ਤਿਆਂ ਨੂੰ ਰੱਖ ਕੇ ਚੱਲਦਾ ਹੈ। ਕਹਿੰਦਾ ਵੀ ਦੁਨੀਆ ਦੇ ਸਾਰੇ ਮੇਰਾ ਸਾਥ ਛੱਡ ਦੇਣਗੇ, ਪਰ ਜਿਹੜੇ ਮੈਨੂੰ ਜਨਮ ਦੇਣ ਵਾਲੇ ਆ ਨਾ ਮੇਰੇ ਮਾਤਾ ਪਿਤਾ, ਉਹ ਮੈਨੂੰ ਕਦੇ ਵੀ ਛੱਡ ਕੇ ਪਾਸੇ ਨਹੀਂ ਜਾਂਦੇ। ਉਹ ਹਰ ਵੇਲੇ ਮੇਰੇ ਨਾਲ ਨਿਭਣਗੇ। ਕਿਉਂ? ਕਿਉਂਕਿ ਉਹਨਾਂ ਨੇ ਮੈਨੂੰ ਪੈਦਾ ਕੀਤਾ ਹੈ। ਕੁਝ ਕੁ ਰਿਸ਼ਤੇਦਾਰਾਂ ਤੇ ਬੜਾ ਮਾਣ ਹੈ, ਇਹ ਵੀ ਮੇਰਾ ਸਾਥ ਨਹੀਂ ਛੱਡ ਸਕਦੇ। ਜਿਹੜੇ ਭਰਾ ਨੇ ਨਾ, ਸਾਡਾ ਤੇ ਖੂਨ ਹੀ ਇੱਕ ਹੈ, ਭਰਾ ਵੀ ਮੇਰਾ ਸਾਥ ਨਹੀਂ ਛੱਡਣਗੇ। ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਉਹਨਾਂ ਦੇ ਬਾਰੇ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਮਝਾਇਆ ਕਿ ਇੱਕ ਜੀਵ ਨੂੰ ਕਿੰਨਾ ਕਿੰਨਾ ਰਿਸ਼ਤਿਆਂ ਤੇ ਮਾਣ ਹੁੰਦਾ ਹੈ ਤੇ ਗੁਰੂ ਇਨਸਾਨ ਦੇ ਨਾਲ ਕੈਸੇ ਰਿਸ਼ਤੇ ਨਿਭਾਉਂਦਾ ਹੈ। ਕਹਿਣ ਲੱਗੇ, ਜਦੋਂ ਬਾਣੀ ਨੂੰ ਪੜ੍ਹਿਆ, ਕਹਿੰਦੇ ਮੈਨੂੰ ਸੰਸਾਰ ਦੇ ਵਿੱਚ ਸਭ ਤੋਂ ਪਿਆਰਾ ਰਿਸ਼ਤਾ ਨਾ ਮੇਰੇ ਪਿਤਾ ਦਾ ਲੱਗਿਆ। ਕਿਉਂ? ਜਦੋਂ ਤੋਂ ਮੈਂ ਜਨਮ ਲਿਆ ਨਾ, ਮੇਰੀ ਮਾਂ ਮੈਨੂੰ ਗੋਦੀ ਦੇ ਵਿੱਚ ਪਾਲਦੀ ਸੀ ਨਾ, ਤੇ ਸਵੇਰ ਤੋਂ ਲੈ ਕੇ ਮੇਰੇ ਬਾਪੂ ਨੇ ਘਰ ਤੋਂ ਬਾਹਰ ਨਿਕਲ ਜਾਣਾ, ਰਾਤ ਹੋਈ ਤੇ ਆਉਣਾ। ਜਦੋਂ ਮੈਂ ਸੁਰਤ ਸੰਭਾਲੀ ਤੇ ਮੈਂ ਪੁੱਛਿਆ ਨਾ, ਮੇਰੇ ਪਿਤਾ ਜੀ ਬਹੁਤ ਘੱਟ ਸਮਾਂ ਮੇਰੇ ਨਾਲ ਬਤੀਤ ਕਰਦੇ ਨੇ, ਸਵੇਰ ਤੋਂ ਜਾ ਕੇ ਸ਼ਾਮ ਨੂੰ ਵਾਪਸ ਮੁੜਦੇ ਨੇ। ਤੇ ਮੇਰੀ ਮਾਂ ਨੇ ਇੱਕ ਗੱਲ ਆਖੀ, ਕਹਿਣ ਲੱਗੀ, ਪੁੱਤ, ਜੇ ਤੇਰਾ ਬਾਪੂ ਸਾਰਾ ਦਿਨ ਬਾਹਰ ਕੰਮ ਕਰਦਾ ਨਾ, ਤੇ ਤੂੰ ਤਾਂ ਹੀ ਸੁੱਖ ਭੋਗ ਰਿਹਾ। ਯਾਦ ਰੱਖੀਂ, ਤੇਰਾ ਬਾਪੂ ਕਿਸੇ ਹੋਰ ਕੰਮ ਨਹੀਂ ਜਾ ਰਿਹਾ, ਤੇਰਾ ਪਿਤਾ ਤੇਰੇ ਵਾਸਤੇ ਕਮਾਈ ਕਰਕੇ ਲਿਆਉਂਦਾ ਹੈ। ਮੈਂ ਤੈਨੂੰ ਚੰਗੇ ਤਰੀਕੇ ਨਾਲ ਪਾਲ ਸਕਾਂ, ਤੇਰਾ ਬਾਪੂ ਸਾਰੀ ਦਿਹਾੜੀ ਆਪਣੇ ਸਰੀਰ ਦੇ ਉੱਤੇ ਦੁੱਖ ਹੰਢਾਉਂਦਾ ਹੈ, ਗਰਮੀ ਹੰਢਾਉਂਦਾ ਹੈ, ਸਰਦੀ ਦੇ ਦਿਨਾਂ ਵਿੱਚ ਠੰਡ ਹੰਢਾਉਂਦਾ ਹੈ, ਸਵੇਰ ਤੋਂ ਜਾ ਕੇ ਸ਼ਾਮ ਨੂੰ ਘਰੇ ਪਰਤਦਾ ਹੈ। ਮੇਰਾ ਪੁੱਤ ਦੁਖੀ ਨਾ ਹੋ ਸਕੇ, ਇਹਨੂੰ ਸੁੱਖ ਮਿਲ ਜਾਏ। ਬੜਾ ਨਜ਼ਦੀਕ ਦਾ ਰਿਸ਼ਤਾ। ਜੇ ਮੈਂ ਮਾਂ ਵਾਲੇ ਪੱਖ ਨੂੰ ਵੇਖਿਆ, ਜਿਸ ਨੇ ਸਵੇਰ ਤੋਂ ਲੈ ਕੇ ਮੈਨੂੰ ਆਪਣੀ ਗੋਦੀ ਵਿੱਚ ਪਾਇਆ, ਸਾਰੇ ਘਰ ਦੇ ਕੰਮ ਕੀਤੇ, ਜਰਾ ਕੁ ਆਵਾਜ਼ ਮੂੰਹ ਦੇ ਵਿੱਚੋਂ ਨਿਕਲੀ ਤੇ ਮੇਰੀ ਮਾਂ ਦੇ ਕੰਨਾਂ ਵਿੱਚ ਪਈ ਹੈ ਨਾ ਵੀ ਮੇਰਾ ਪੁੱਤ ਕਿਉਂ ਰੋ ਰਿਹਾ ਹੈ, ਮੇਰੀ ਧੀ ਕਿਉਂ ਰੋਂਦੀ ਹੈ, ਮੇਰੇ ਬੱਚੇ ਨੂੰ ਕੀ ਤਕਲੀਫ ਹੈ, ਤੇ ਮੇਰੀ ਮਾਂ ਭੱਜ ਕੇ ਆ ਕੇ ਮੈਨੂੰ ਚੁੱਕ ਲਿਆ ਵੀ ਤੈਨੂੰ ਕੀ ਦੁੱਖ ਹੈ।
ਮੇਰੀ ਮਾਂ ਨੇ ਪਲ ਵੀ ਮੇਰਾ ਵਸਾਹ ਨਹੀਂ ਕੀਤਾ। ਤੇ ਕੁਝ ਐਸੇ ਰਿਸ਼ਤੇਦਾਰ ਜਿਹੜੇ ਮੇਰੇ ਸਾਹੀਂ ਸਾਹ ਲੈਂਦੇ, ਮੈਨੂੰ ਜਦੋਂ ਵੀ ਲੋੜ ਪਵੇ ਉਹ ਪਹਿਲਾਂ ਆ ਕੇ ਖਲੋ ਜਾਂਦੇ ਨੇ, ਦੱਸ ਤੈਨੂੰ ਕੀ ਚਾਹੀਦਾ ਹੈ। ਉਹਨਾਂ ਰਿਸ਼ਤੇਦਾਰਾਂ ਦੇ ਵਿੱਚ ਮਿੱਤਰ, ਦੋਸਤ, ਹੋਰ ਵੀ ਸਕੇ ਸੰਬੰਧੀ ਨੇ। ਜਦੋਂ ਭਰਾ ਦੀ ਗੱਲ ਆਈ, ਮੇਰੇ ਤੇ ਕੋਈ ਵਾਰ ਕਰਨ ਵਾਸਤੇ ਆਇਆ ਤੇ ਮੇਰਾ ਭਰਾ ਅੱਗੇ ਹੋ ਗਿਆ, ਆਖਣ ਲੱਗਿਆ ਇਹ ਮੇਰਾ ਆਪਣਾ ਖੂਨ ਹੈ, ਇਹ ਮੇਰਾ ਭਰਾ ਹੈ, ਅਸੀਂ ਇਕੱਠਿਆਂ ਨੇ ਜਨਮ ਲਿਆ ਹੈ, ਇੱਕੇ ਕੁੱਖ ਵਿੱਚੋਂ ਜਨਮ ਲੈ ਕੇ ਆਏ ਆ, ਇਹਨੂੰ ਨਾ ਕੁਛ ਆਖੀਂ, ਜੇ ਕੁਛ ਕਹਿਣਾ ਚਾਹਣਾ ਤੇ ਮੈਨੂੰ ਕਹਿ ਲਈਂ। ਕਹਿੰਦਾ ਮੈਨੂੰ ਇੰਨਾ ਮਾਣ ਇਹਨਾਂ ਰਿਸ਼ਤਿਆਂ ਤੇ, ਇੱਕ ਮਾਂ, ਇੱਕ ਬਾਪ, ਰਿਸ਼ਤੇਦਾਰ, ਭਰਾ ਕਿੰਨਾ ਮੇਰਾ ਕਰਦੇ ਨੇ। ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਐਸਾ ਰਿਸ਼ਤਾ ਗੁਰੂ ਦੇ ਵੱਲ ਵੀ ਮੂੰਹ ਕਰਕੇ ਦੇਖ, ਤੇਰਾ ਗੁਰੂ ਵੀ ਤੇਰਾ ਸਾਥ ਨਿਭਾਉਂਦਾ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਕਿਸ ਤਰ੍ਹਾਂ ਰਿਸ਼ਤਾ ਨਿਭਾਇਆ ਮੇਰੇ ਮਾਲਕ ਨੇ। ਬੱਚੇ ਨੇ ਛੋਟੀ ਜਿਹੀ ਗਲਤੀ ਕੀਤੀ ਹੈ ਨਾ, ਬਾਪੂ ਨੇ ਕੋਲ ਸੱਦ ਕੇ ਝਿੜਕਿਆ, ਪੁੱਤ ਅੱਗੇ ਤੋਂ ਆਹ ਕੰਮ ਨਹੀਂ ਕਰਨੇ, ਆਹ ਰਸਤਾ ਚੁਣੀਂ ਸਫਲ ਹੋਏਗਾ, ਆਹ ਰਸਤਾ ਚੁਣਿਆ ਉਲਾਂਭਾ ਆਏਗਾ। ਕਹਿੰਦੇ ਜੈਸਾ ਬਾਲਕ ਭਾਏ ਸੁ ਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੇ। ਮੈਨੂੰ ਤੇ ਲੱਗਿਆ ਮੇਰਾ ਗੁਰੂ ਵੀ ਮੇਰੇ ਪਿਤਾ ਵਰਗਾ ਹੈ। ਮੇਰੇ ਗੁਰੂ ਨੇ ਮੈਨੂੰ ਕਦੇ ਫਿਟਕਾਰਿਆ ਨਹੀਂ, ਮੇਰੀ ਗਲਤੀ ਦੱਸ ਕੇ ਮੇਰੇ ਬਾਪੂ ਵਾਂਗ ਨਾ ਮੈਨੂੰ ਗਲ ਦੇ ਨਾਲ ਲਾ ਲਿਆ। ਬੋਲੋ ਜੀ ਸਤਨਾਮ। ਇੱਕ ਮਾਂ ਦਾ ਰਿਸ਼ਤਾ, ਮਾਂ ਅਸੀਸਾਂ ਦਿੰਦੀ ਹੈ, ਪੁੱਤ ਹਮੇਸ਼ਾ ਚੰਗੇ ਕੰਮ ਕਰੀਂ, ਦੁਨੀਆ ਵਿੱਚ ਤੈਨੂੰ ਮਾਣ ਸਨਮਾਨ ਮਿਲੇ। ਕਹਿੰਦੇ ਜਦੋਂ ਮੈਂ ਗੁਰੂ ਦੇ ਵੱਲ ਇਹ ਰਿਸ਼ਤੇ ਵਿੱਚੋਂ ਵੇਖਿਆ ਨਾ, ਮੈਨੂੰ ਯਾਦ ਆਇਆ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ। ਕਹਿੰਦੇ ਜਰਾ ਜਿੰਨੇ ਪਲ ਵੀ ਤੈਨੂੰ ਉਹ ਰੱਬ ਦਾ ਨਾਮ ਨਾ ਵਿਸਰ ਜਾਏ। ਜਿਵੇਂ ਇੱਕ ਮਾਂ ਆਪਣੇ ਪੁੱਤ ਨੂੰ ਚੰਗੀਆਂ ਅਸੀਸਾਂ ਦਿੰਦੀ ਹੈ ਨਾ, ਮੇਰਾ ਗੁਰੂ ਵੀ ਆਪਣੇ ਜਗਿਆਸੂ ਨੂੰ ਸੱਦ ਕੇ ਅਸੀਸ ਦੇ ਰਿਹਾ, ਪੁੱਤ ਕਿਤੇ ਤੈਨੂੰ ਰੱਬ ਦਾ ਨਾਮ ਨਾ ਵਿਸਰ ਜਾਏ। ਮੇਰੇ ਗੁਰੂ ਨੇ ਵੀ ਮੈਨੂੰ ਐਸੀਆਂ ਅਸੀਸਾਂ ਦੇ ਕੇ ਸਮਝਾਇਆ, ਕਿਤੇ ਰੱਬ ਦਾ ਨਾਮ ਨਾ ਵਿਸਰ ਜਾਏ। ਬਾਰਕ ਵਾਂਗੀ ਹਉ ਸਭ ਕਿਛ ਮੰਗਾ, ਮੈਂ ਇੰਨਾ ਕੁ ਹੱਕ ਰੱਖਦਾ ਜਿੱਥੇ ਮੈਂ ਆਪਣੇ ਮਾਂ-ਬਾਪ ਅੱਗੇ ਹੱਥ ਅੱਡਦਾ, ਮੈਨੂੰ ਕੁਛ ਦੇ ਦਿਓ ਅੱਜ ਲੋੜ ਹੈ। ਕਹਿੰਦੇ ਉੱਥੇ ਮੈਂ ਬੱਚੇ ਵਾਂਗ ਬੱਚਾ ਬਣ ਕੇ, ਅਣਜਾਣ ਬਣ ਕੇ ਆਪਣੇ ਰੱਬ ਦੇ ਘਰ ਵਿੱਚੋਂ ਵੀ ਬਹੁਤ ਕੁਛ ਮੰਗ ਲੈਣਾ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੂੰ ਮੇਰਾ ਮਾਤਾ ਪਿਤਾ ਤੇ ਮੈਂ ਤੇਰਾ ਬੱਚਾ ਹਾਂ। ਬੋਲੋ ਜੀ ਸਤਨਾਮ। ਕਹਿੰਦੇ ਜਾਣ ਕੇ ਤੇ ਵੇਖ ਮਾਲਕ ਤੇਰੀਆਂ ਕਿਸ ਤਰ੍ਹਾਂ ਲੋੜਾਂ ਪੂਰੀਆਂ ਕਰਦਾ ਹੈ, ਮਾਲਕ ਕਿਸ ਤਰ੍ਹਾਂ ਤੇਰਾ ਸਾਥ ਦੇ ਰਿਹਾ ਹੈ। ਕਿਰਪਾ ਕਰਨ ਲੱਗੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਜਿੱਥੇ ਇੱਕ ਪਿਤਾ ਵਾਂਗ, ਇੱਕ ਮਾਂ ਦੇ ਵਾਂਗ, ਜਿੱਥੇ ਤੁਸੀਂ ਰਿਸ਼ਤੇਦਾਰਾਂ ਦੇ ਵਾਂਗ, ਜਿੱਥੇ ਤੁਸੀਂ ਇੱਕ ਭਰਾ ਦੇ ਵਾਂਗ ਮੇਰਾ ਸਾਥ ਦਿੱਤਾ ਹੈ, ਮੈਂ ਤੁਹਾਨੂੰ ਹੀ ਵੇਖਣ ਦਾ ਯਤਨ ਕੀਤਾ ਹੈ। ਕਹਿਣ ਲੱਗੇ, ਉੱਥੇ ਮਾਲਕ ਜੀ ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਜਿੱਥੇ ਉਹਨਾਂ ਰਿਸ਼ਤਿਆਂ ਵਿੱਚੋਂ ਸਾਥ ਮਿਲਿਆ, ਉੱਥੇ ਮਾਲਕ ਨੇ ਐਸੀ ਬਖਸ਼ਿਸ਼ ਕੀਤੀ, ਕਹਿੰਦੇ ਤੂੰ ਹੀ ਸਾਰੀਆਂ ਥਾਵਾਂ ਤੇ ਮੇਰਾ ਰਾਖਾ ਹੈ ਤੇ ਤੇਰੇ ਹੁੰਦਿਆਂ ਹੋਇਆਂ ਨਾ ਮੈਨੂੰ ਕੋਈ ਡਰ ਨਹੀਂ ਪੋ ਸਕਦਾ। ਮੈਨੂੰ ਕਾਹਦੀ ਫਿਕਰ ਹੈ ਭਾਈ ਤੇਰੇ ਹੁੰਦਿਆਂ? ਜਦੋਂ ਤੂੰ ਮੇਰੇ ਸਿਰ ਤੇ ਐਸੀ ਛਾਂ ਕੀਤੀ ਹੋਵੇ, ਤੂੰ ਮੇਰਾ ਪਿਤਾ ਬਣ ਗਿਆ ਹੋਏ, ਮਾਤਾ ਬਣ ਗਿਆ ਹੋਏ, ਰਿਸ਼ਤੇਦਾਰ ਬਣ ਗਿਆ ਹੋਵੇ, ਭਰਾ ਬਣ ਗਿਆ ਹੋਵੇ, ਇਸ ਤਰ੍ਹਾਂ ਮੇਰਾ ਸਾਥ ਦੇ ਰਿਹਾ ਹੋਵੇ ਵੀ ਤੂੰ ਹੀ ਹੈ ਸਭ ਕੁਝ ਮੇਰਾ, ਫਿਰ ਤੂੰ ਮੇਰੀ ਰੱਖਿਆ ਕਰਨ ਵਾਲਾ ਹੈ, ਫਿਰ ਮੈਨੂੰ ਕਾਹਦਾ ਫਿਕਰ ਹੈ, ਮੈਨੂੰ ਕਾਹਦੀ ਚਿੰਤਾ ਹੈ? ਕੋਈ ਵੀ ਚਿੰਤਾ ਨਹੀਂ ਹੈ, ਕਿਸੇ ਤਰ੍ਹਾਂ ਦੀ ਵੀ ਚਿੰਤਾ ਮੇਰੇ ਤੇ ਕੋਈ ਜ਼ੋਰ ਨਹੀਂ ਪਾ ਸਕਦੀ। ਕਿਰਪਾ ਕਰਨ ਲੱਗੇ, ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ। ਕਹਿੰਦੇ ਤੇਰੀ ਮਿਹਰ ਨਾਲ ਹੀ ਮੈਂ ਨਾ ਡੂੰਘੀ ਸਾਂਝ ਪਾਈ ਹੈ, ਤੇਰੀ ਕਿਰਪਾ ਦੇ ਨਾਲ ਹੀ ਮੈਂ ਤੈਨੂੰ ਪਛਾਣਿਆ, ਤੇਰੀ ਕਿਰਪਾ ਦੇ ਨਾਲ ਹੀ ਮੈਂ ਤੈਨੂੰ ਦੇਖਿਆ ਜਾਣਿਆ। ਫਿਰ ਵੇਖਿਆ ਤੇ ਕੀ ਪਤਾ ਲੱਗਿਆ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ, ਤੂੰ ਹੀ ਮੇਰੀ ਓਟ ਹੈ ਤੇ ਤੂੰ ਹੀ ਮੇਰਾ ਮਾਣ ਹੈ। ਮਾਣ ਦਾ ਮਤਲਬ ਜਿਸ ਤੇ ਆਪਾਂ ਫਕਰ ਮਹਿਸੂਸ ਕਰ ਸਕੀਏ, ਫਕਰ ਦੇ ਨਾਲ ਕਹਿ ਸਕੀਏ ਵੀ ਆਹ ਮੇਰਾ ਹੈ, ਇਹ ਤੇ ਮੇਰਾ ਕਦੇ ਸਾਥ ਛੱਡਦਾ ਹੀ ਨਹੀਂ ਹੈ। ਕਹਿੰਦੇ ਮਾਲਕ ਜੀ ਤੁਹਾਡੇ ਤੇ ਮੈਨੂੰ ਇੰਨਾ ਕੁ ਮਾਣ ਹੈ ਨਾ, ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ, ਮੈਨੂੰ ਤੁਹਾਡੇ ਤੇ ਇੰਨਾ ਕੁ ਮਾਣ ਹੈ, ਜਦੋਂ ਮੈਂ ਬਚਨ ਪੜ੍ਹਦਾ ਮਾਲਕ ਦੀ ਬਾਣੀ ਦੇ, ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਗੁਰੂ ਤੇ ਬੜਾ ਮਾਣ ਦਿੰਦਾ ਹੈ, ਗੁਰੂ ਤੇ ਬੜੀ ਕਿਰਪਾ ਕਰਦਾ ਹੈ, ਗੁਰੂ ਤੇ ਐਸੀ ਕਿਰਪਾ ਕਰਦਾ ਹੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਹਰ ਜੀਉ ਨਿਮਾਣਿਆ ਤੂੰ ਮਾਨ, ਨਿਚੀਜਿਆ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਇੰਨਾ ਕੁ ਫਕਰ ਹੈ ਮੈਨੂੰ ਤੇਰੇ ਤੇ, ਦੁਨੀਆ ਮੇਰਾ ਸਾਥ ਛੱਡ ਸਕਦੀ ਹੈ ਮਾਲਕਾ, ਜੇ ਮੈਂ ਤੇਰੇ ਘਰ ਤੇ ਮਾਣ ਕਰਕੇ ਆ ਗਿਆ, ਤੇਰੇ ਘਰ ਦੇ ਵਿੱਚ ਤੇ ਐਸੀਆਂ ਬਖਸ਼ਿਸ਼ਾਂ ਨੇ, ਉਹ ਬਖਸ਼ਿਸ਼ਾਂ ਫਿਰ ਗੁਰੂ ਦੀ ਬਾਣੀ ਤੋਂ ਪੁੱਛ ਕੇ ਵੇਖੀਏ, ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਤੂੰ ਤੇ ਇੰਨੀਆਂ ਕੁ ਬਖਸ਼ਿਸ਼ਾਂ ਕਰ ਦਿੱਤੀਆਂ ਨੇ, ਤੂੰ ਹਰ ਵੇਲੇ ਮੇਰਾ ਮਾਣ ਬਣਿਆ। ਸੱਚ ਹੈ, ਉਸ ਮਾਲਕ ਨੇ ਐਸੀ ਬਖਸ਼ਿਸ਼ ਕੀਤੀ, ਕਹਿੰਦੇ ਜਿਨ੍ਹਾਂ ਕੋਲ ਮਾਣ ਨਹੀਂ ਸੀ, ਮਾਲਕ ਨੇ ਮਾਣ ਦਿੱਤਾ ਹੈ। ਜਿਨ੍ਹਾਂ ਕੋਲ ਥਾਂ ਨਹੀਂ ਸੀ, ਮਾਲਕ ਉਹਨਾਂ ਦੀ ਥਾਂ ਬਣਿਆ, ਉਹਨਾਂ ਦਾ ਟਿਕਾਣਾ ਬਣਿਆ, ਜਿਸ ਕਰਕੇ ਗੁਰੂ ਅਰਜਨ ਸਾਹਿਬ ਜੀ ਨੂੰ ਕਹਿਣਾ ਪਿਆ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਕਹਿੰਦੇ ਨਿੱਕੀ ਜਿਹੀ ਗੱਲ ਤੇ ਗੁੱਸਾ ਕਰਕੇ ਗੁਰੂ ਦੇ ਦਰ ਤੇ ਉਲਾਂਭੇ ਦੇਣ ਵਾਲਿਆ, ਕਦੇ ਮਾਲਕ ਦੇ ਬਚਨਾਂ ਨਾਲ ਸਾਂਝ ਤੇ ਪਾ ਕੇ ਵੇਖ, ਮਾਲਕ ਤੇਰੀ ਕਿੰਨੀ ਰੱਖਿਆ ਕਰਦਾ ਹੈ, ਕਿਸ ਤਰ੍ਹਾਂ ਤੇਰਾ ਮਾਣ ਬਣਦਾ ਹੈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਫਿਰ ਕਹਿੰਦੇ ਇੰਨਾ ਕੁ ਮਾਣ ਹੈ ਮੈਨੂੰ ਤੇਰੇ ਤੇ, ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਤੇਰੇ ਤੋਂ ਬਿਨਾ ਮੈਨੂੰ ਦੂਜਾ ਕੋਈ ਨਜ਼ਰ ਹੀ ਨਹੀਂ ਆਉਂਦਾ। ਬੋਲੋ ਜੀ ਸਤਨਾਮ। ਇਹ ਸਾਰਾ ਤੇਰਾ ਹੀ ਤਮਾਸ਼ਾ ਜਿਹੜਾ ਜਗਤ ਦੇ ਵਿੱਚ ਹੈ ਨਾ, ਇਹ ਵਾਪਰ ਰਿਹਾ ਹੈ। ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਾਰੇ ਜੀ ਜੰਤ ਤੁਸੀਂ ਹੀ ਪੈਦਾ ਕੀਤੇ ਹੈ ਤੇ ਤੁਸੀਂ ਐਸੀ ਕਿਰਪਾ ਕੀਤੀ, ਜਿਸ ਜਿਸ ਕੰਮ ਵਿੱਚ ਤੇਰੀ ਰਜ਼ਾ ਹੋਈ ਹੈ ਨਾ, ਤੂੰ ਇਹ ਸਾਰੇ ਜੀਵਾਂ ਨੂੰ ਉਸ ਕੰਮ ਦੇ ਵਿੱਚ ਲਾ ਦਿੱਤਾ ਹੈ। ਸਭ ਕਿਛ ਕੀਤਾ ਤੇਰਾ ਹੋਵੇ, ਨਾਹੀ ਕਿਛ ਅਸਾੜਾ ਜੀਉ। ਸਭ ਕੁਛ ਕੀਤਾ ਤੇਰਾ ਹੀ ਹੋ ਰਿਹਾ ਹੈ, ਸਾਡਾ ਜੀਵਾਂ ਦਾ ਇਹਦੇ ਵਿੱਚ ਕੋਈ ਵੀ ਜ਼ੋਰ ਨਹੀਂ ਹੈ, ਸਾਡਾ ਕੋਈ ਜ਼ੋਰ ਨਹੀਂ ਹੈ। ਕਿਉਂ? ਹੁਕਮ ਤੇਰਾ ਵਰਤ ਰਿਹਾ ਹੈ, ਭਾਣਾ ਤੇਰਾ ਹੈ, ਤੇ ਫਿਰ ਸਾਰਾ ਕੁਝ ਤੇਰੇ ਭਾਣੇ ਵਿੱਚ ਹੋ ਰਿਹਾ, ਸਾਡਾ ਕਾਹਦਾ ਜ਼ੋਰ ਹੈ? ਅੰਤ ਵਾਲੇ ਬੰਦ ਵਿੱਚ ਮਾਲਕ ਨੇ ਕਿਰਪਾ ਕੀਤੀ, ਨਾਮ ਧਿਆਏ ਮਹਾ ਸੁਖ ਪਾਇਆ। ਕਹਿੰਦੇ ਪਰਮਾਤਮਾ ਦਾ ਨਾਮ ਜਪ ਕੇ, ਧਿਆ ਕੇ ਐਸਾ ਆਤਮਿਕ ਆਨੰਦ ਮਿਲਦਾ ਹੈ, ਐਸਾ ਆਤਮਿਕ ਸੁੱਖ ਮਿਲਦਾ ਹੈ। ਕਹਿੰਦੇ ਤੁਹਾਡਾ ਨਾਮ ਜਪ ਕੇ ਨਾ ਮੈਂ ਬੜਾ ਆਤਮਿਕ ਆਨੰਦ ਹਾਸਲ ਕੀਤਾ ਹੈ, ਮੈਂ ਬੜਾ ਅੰਦਰ ਦਾ ਆਨੰਦ ਹਾਸਲ ਕੀਤਾ ਹੈ। ਕੁਛ ਮਰਜ਼ੀ ਹੋ ਰਿਹਾ ਹੋਵੇ ਬਾਹਰੀ ਤੌਰ ਤੇ, ਬਸ ਮੇਰਾ ਤੇ ਮਨ ਪਰਮਾਤਮਾ ਦੇ ਨਾਲ ਜੁੜਿਆ ਹੈ। ਮੈਂ ਤੇ ਦੁੱਖਾਂ ਦੇ ਵਿੱਚ ਵੀ ਫਿਰ ਇਹੀ ਆਖਦਾ, ਮਾਲਕਾ ਤੇਰਾ ਭਾਣਾ ਹੈ। ਮੈਂ ਤੇ ਜਿਹੋ ਜਿਹਾ ਮਰਜ਼ੀ ਸਮਾਂ ਆ ਜਾਏ, ਉਸ ਮਾਲਕ ਦਾ ਸ਼ੁਕਰ ਹੀ ਕਰਦਾ, ਮਾਲਕਾ ਕੋਈ ਗੱਲ ਨਹੀਂ, ਜੇ ਦੁੱਖ ਆਇਆ ਨਾ ਕੋਈ ਨਹੀਂ, ਸੁੱਖ ਵੀ ਆ ਜਾਣਾ ਆ। ਆਤਮਿਕ ਆਨੰਦ ਦੇ ਹੁਲਾਰੇ ਆ ਰਹੇ ਨੇ। ਅੰਦਰ ਜਿਹੜਾ ਨਾ ਉਹ ਰੱਬ ਦੇ ਨਾਲ, ਉਹ ਮਾਲਕ ਦੇ ਨਾਲ ਜੁੜ ਗਿਆ ਹੈ। ਫਿਰ ਤੇ ਚੰਗੇ ਮਾੜੇ ਦੇ ਵਿੱਚ ਵੀ ਉਹਨੇ ਕਦੇ ਮਾਲਕ ਨੂੰ ਕੋਈ ਉਲਾਂਭਾ ਨਹੀਂ ਦਿੱਤਾ। ਉਹ ਖੁਸ਼ੀ ਦੇ ਵਿੱਚ ਜ਼ਿਆਦਾ ਉੱਚਾ ਨਹੀਂ ਉੱਠਿਆ ਤੇ ਗਮੀ ਦੇ ਵਿੱਚ ਜ਼ਿਆਦਾ ਥੱਲੇ ਨਹੀਂ ਗਿਆ। ਕਿਉਂ? ਉਹ ਆਂਦਾ ਇਹ ਜਿਹੜੇ ਦੁੱਖ ਤੇ ਸੁੱਖ ਹੈ ਨਾ, ਇਹ ਦੋਵੇਂ ਬਰਾਬਰ ਚੱਲਦੇ ਨੇ। ਉਹਨੂੰ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਬਚਨ ਯਾਦ ਆ ਜਾਂਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਉਹਨੂੰ ਚੇਤਾ ਆ ਜਾਂਦਾ ਵੀ ਤੇ ਸਾਰਾ ਕੁਝ ਨਾਲ ਨਾਲ ਹੀ ਜ਼ਿੰਦਗੀ ਦੇ ਵਿੱਚ ਚੱਲਣਾ ਹੈ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਲੱਗੇ, ਹਰ ਗੁਣ ਗਾਏ ਮੇਰਾ ਮਨ ਸ਼ੀਤਲਾਇਆ।
ਪਰਮਾਤਮਾ ਦੇ ਗੁਣ ਗਾ ਕੇ ਮੇਰਾ ਮਨ ਠੰਡਾ ਹੋ ਗਿਆ ਹੈ। ਕਿਹੜਾ ਮਨ ਠੰਡਾ ਹੋਇਆ? ਜਿਹੜਾ ਮਨ ਕਲਪਦਾ ਸੀ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਜਿਸ ਦਿਨ ਰੱਬ ਦਾ ਨਾਮ ਭੁੱਲ ਗਿਆ ਸੀ, ਉਦਣ ਤੜਫ ਸੀ, ਉਦਣ ਅੰਦਰ ਵਿਲਕਦਾ ਸੀ, ਉਦਣ ਅੰਦਰ ਕੁਝ ਸੁੱਝਦਾ ਨਹੀਂ ਸੀ। ਤੇ ਕਹਿੰਦੇ ਉਹ ਵਿਲਕਦਾ ਹੋਇਆ ਮਨ ਜਿਹੜਾ ਤਪਿਆ ਪਿਆ ਹਿਰਦਾ ਸੀ, ਉਹ ਐਸੀ ਮਾਲਕ ਨੇ ਕਿਰਪਾ ਕੀਤੀ, ਹਰ ਗੁਣ ਗਾਏ ਮੇਰਾ ਮਨ ਸ਼ੀਤਲਾਇਆ। ਉਸ ਮਾਲਕ ਦੇ ਗੁਣ ਗਾ ਕੇ ਮੇਰਾ ਮਨ ਠੰਡਾ ਹੋ ਗਿਆ ਹੈ। ਫਿਰ ਕਿਰਪਾ ਕਰਨ ਲੱਗੇ, ਗੁਰ ਪੂਰੈ ਵਜੀ ਵਾਧਾਈ, ਨਾਨਕ ਜਿੱਤਾ ਬਿਖਾੜਾ ਜੀਓ। ਹੇ ਨਾਨਕ, ਪੂਰੇ ਗੁਰੂ ਦੇ ਰਾਹੀਂ ਮੇਰੇ ਅੰਦਰ ਆਤਮਿਕ ਆਨੰਦ ਦੇ ਜਿਹੜੇ ਨਾ ਉਹ ਢੋਲ ਵੱਜ ਗਏ ਨੇ, ਭਾਵ ਆਤਮਿਕ ਆਨੰਦ ਮੇਰੇ ਅੰਦਰ ਪੈਦਾ ਹੋ ਗਿਆ ਹੈ। ਮਾਲਕ ਨੇ ਐਸੀ ਕਿਰਪਾ ਕਰ ਦਿੱਤੀ ਹੈ, ਰਹਿਮਤ ਕਰ ਦਿੱਤੀ ਹੈ। ਤੇ ਕਹਿੰਦੇ ਮੈਂ ਨਾ ਵਿਕਾਰਾਂ ਦੇ ਨਾਲ ਲੜਦਾ ਪਿਆ ਸੀ, ਇਸ ਘੋਲ ਨੂੰ ਜਿੱਤ ਲਿਆ ਮੇਰੇ ਮਨ ਨੇ। ਤੇ ਸੱਚ ਹੈ, ਜਿੱਥੇ ਘੋਲ ਹੋ ਰਿਹਾ ਹੋਵੇ ਉੱਥੇ ਢੋਲ ਵੀ ਵੱਜਦੇ ਨੇ। ਉੱਥੇ ਇਹ ਵੀ ਦੇਖਿਆ ਜਾਂਦਾ, ਜਦੋਂ ਹੁਣ ਜਿੱਤ ਪ੍ਰਾਪਤ ਹੋਣੀ ਹੈ ਨਾ, ਖੁਸ਼ੀ ਮਨਾਈ ਜਾਏ, ਫਿਰ ਕਹਿੰਦੇ ਉੱਥੇ ਐਸੀ ਮਾਲਕ ਨੇ ਕਿਰਪਾ ਕੀਤੀ, ਮੇਰਾ ਮਨ ਵਿਕਾਰਾਂ ਵਾਲੇ ਪਾਸੇ ਤੋਂ ਜਿੱਤ ਗਿਆ ਤੇ ਮੈਨੂੰ ਬੜਾ ਚਾਅ ਪ੍ਰਾਪਤ ਹੋਇਆ, ਆਨੰਦ ਮਿਲਿਆ ਹੈ। ਅੱਜ ਦੇ ਪਾਵਨ ਸ਼ਬਦ ਅੰਦਰ ਗੁਰੂ ਪਾਤਸ਼ਾਹ ਜੀ ਨੇ ਦੁਨਿਆਵੀ ਰਿਸ਼ਤਿਆਂ ਦੇ ਬਾਰੇ ਸਮਝਾਉਂਦਿਆਂ ਹੋਇਆਂ ਕਿਰਪਾ ਕੀਤੀ, ਜਿਨ੍ਹਾਂ ਰਿਸ਼ਤਿਆਂ ਤੇ ਤੂੰ ਮਾਣ ਕਰਦਾ ਨਾ, ਉਹ ਮਾਲਕ ਵੀ ਇਸੇ ਤਰ੍ਹਾਂ ਹੀ ਤੇਰਾ ਸਾਥ ਨਿਭਾਉਂਦਾ ਹੈ। ਮਾਤਾ, ਪਿਤਾ, ਰਿਸ਼ਤੇਦਾਰ, ਭਰਾ, ਇਹ ਸਾਰਾ ਸਾਥ ਮਾਲਕ ਤੇਰੇ ਨਾਲ ਨਿਭਾਉਂਦਾ ਹੈ। ਉਸ ਮਾਲਕ ਦੇ ਨਾਲ ਹਰ ਵੇਲੇ ਜੁੜ ਕੇ ਆਪਣੇ ਜੀਵਨ ਦੇ ਅੰਦਰ ਆਨੰਦ ਪ੍ਰਾਪਤ ਕਰ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਸਾਨੂੰ ਸਭਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ। ਵਿਚਾਰ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ ਵਿੱਚ ਇੱਕ ਛੋਟੀ ਜਿਹੀ ਬੇਨਤੀ ਹੈ, ਜਿੱਥੇ ਸਾਰੇ ਨਗਰ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਆਪਣੇ ਨਗਰ ਦੇ ਵਿੱਚ ਸਰਦਾਰ ਸੁੱਚਾ ਸਿੰਘ ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਚੱਲ ਰਿਹਾ ਹੈ, ਜਿਸ ਦੇ ਵਿੱਚ ਸ਼ਾਮ ਦੇ ਸਮੇਂ ਰੋਜ਼ਾਨਾ 3:30 ਤੋਂ ਲੈ ਕੇ 6:30 ਬੱਚਿਆਂ ਦੀਆਂ ਕਲਾਸਾਂ ਜਿਹੜੀਆਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਸ਼ਖਸੀਅਤ ਦੀ ਉਸਾਰੀ, ਮਾਤਾ ਪਿਤਾ ਦਾ ਸਤਿਕਾਰ ਕਰਨਾ, ਗੁਰਬਾਣੀ ਨੂੰ ਪੜ੍ਹਨਾ, ਇਤਿਹਾਸ ਨੂੰ ਪੜ੍ਹਨਾ, ਜੀਵਨ ਦੇ ਵਿੱਚ ਆਤਮਿਕ ਆਨੰਦ ਕਿਸ ਤਰ੍ਹਾਂ ਆਉਣਾ ਹੈ, ਬੱਚੇ ਨੂੰ ਹਰੇਕ ਸਿੱਖਿਆ ਦਿੱਤੀ ਜਾਂਦੀ ਹੈ। ਮਾਪਿਆਂ ਦਾ ਕਹਿਣਾ ਸੀ ਕਿਤੇ ਬੱਚੇ ਪੜ੍ਹਾਈ ਵਿੱਚ ਨਾ ਕਮਜ਼ੋਰ ਹੋ ਜਾਣ, ਤੇ ਨਾਲ ਬੱਚਿਆਂ ਦੀ ਦੁਨਿਆਵੀ ਪੜ੍ਹਾਈ ਦਾ ਵੀ ਪੱਕਾ ਪ੍ਰਬੰਧ ਕਰ ਦਿੱਤਾ ਗਿਆ ਹੈ। 1.5 ਘੰਟੇ ਤੋਂ ਵੱਧ ਸਮਾਂ ਰੋਜ਼ਾਨਾ ਟਿਊਸ਼ਨ ਵਾਲੇ ਅਧਿਆਪਕ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੇ ਨੇ। ਸਕੂਲ ਦੀ ਸਾਰੀ ਪੜ੍ਹਾਈ ਉਹਨਾਂ ਨੂੰ ਕਰਵਾਈ ਜਾਂਦੀ ਹੈ। ਨਾਲ ਨਾਲ ਕੰਪਿਊਟਰ ਸੈਂਟਰ ਸ਼ੁਰੂ ਹੋ ਰਿਹਾ ਹੈ, ਲੈਬ ਤਿਆਰ ਹੋ ਕੇ ਕੰਪਿਊਟਰ ਆ ਚੁੱਕੇ ਨੇ ਤੇ ਨਾਲ ਸਿਲਾਈ ਸੈਂਟਰ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਇੱਥੇ ਹੀ ਗਰਮੀ ਦੇ ਮਹੀਨੇ, ਜੂਨ ਦੇ ਮਹੀਨੇ ਨੂੰ ਮੁੱਖ ਰੱਖ ਕੇ, ਜਿਸ ਵਿੱਚ ਸਾਰੇ ਸਕੂਲਾਂ ਵਿੱਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਸਮਰ ਕੈਂਪ ਸ਼ੁਰੂ ਕੀਤਾ ਜਾ ਰਿਹਾ ਹੈ 10 ਜੂਨ ਤੋਂ ਲੈ ਕੇ 30 ਜੂਨ ਤੱਕ, ਜਿਸ ਦੇ ਵਿੱਚ 8 ਸਾਲ ਦੀ ਉਮਰ ਤੋਂ ਲੈ ਕੇ ਤੇ 18 ਸਾਲ ਦੀ ਉਮਰ ਤੱਕ ਬੱਚੇ ਭਾਗ ਲੈ ਸਕਦੇ ਨੇ। ਸੋ ਇਹ 20 ਦਿਨਾਂ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਦੇ ਨਾਲ, ਗੁਰਬਾਣੀ ਦੇ ਨਾਲ, ਇਤਿਹਾਸ ਦੇ ਨਾਲ ਹੋਰ ਮੁੱਢਲੀ ਜਾਣਕਾਰੀ ਦੇ ਕੇ ਜੋੜਿਆ ਜਾਣਾ। ਸੋ ਮਾਪਿਆਂ ਨੂੰ ਬੇਨਤੀ ਹੈ, ਜਿੱਥੇ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ, ਜਿੱਥੇ ਤੱਕ ਵੀ ਸਾਨੂੰ ਪਤਾ ਲੱਗਦਾ ਹੈ, ਬੱਚਿਆਂ ਨੂੰ ਪ੍ਰੇਰ ਕੇ ਇਸ ਗੁਰਮਤਿ ਸਿੱਖਿਆ ਕੇਂਦਰ ਦੇ ਅੰਦਰ ਕੈਂਪ ਦੇ ਵਿੱਚ ਭੇਜੀਏ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਇਹ ਗਿਆਨ ਅਸੀਂ ਵੰਡ ਕੇ, ਤੁਸੀਂ ਵੰਡ ਕੇ, ਰਲ ਮਿਲ ਕੇ ਗੁਰੂ ਦਾ ਗਿਆਨ ਘਰਾਂ ਤੱਕ ਪਹੁੰਚਾ ਕੇ ਅਸੀਂ ਗੁਰੂ ਦੀਆਂ ਖੁਸ਼ੀਆਂ ਲੈ ਸਕਦੇ ਹਾਂ। ਸਮੂਹ ਸੰਗਤ ਦਾ ਧੰਨਵਾਦ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।